ਏਕ ਘੜੀ ਨਾ ਮਿਲਤੇ, ਏਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਏਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਹੁਣ ਕਦ ਮਿਲੀਐ ਮੋਹਿ ਪ੍ਰਿਆ ਭਗਵੰਤਾ। ਮੋਹਿ ਰੈਣ ਨਾ ਬਿਹਾਵੈ, ਨੀਂਦ ਨਾ ਆਵੈ, ਬਿਨ ਦੇਖੈ ਗੁਰ ਦਰਬਾਰ ਜੀਓ। ਹਉ ਘੋਲੀ ਹਉ ਘੋਲ ਘੁਮਾਈ, ਬਿਨ ਦੇਖੈ ਗੁਰ ਦਰਬਾਰ ਜੀਓ। ਮੈਂ ਢੂੰਡ ਥਾਕੀ, ਕਹੇ ਮੈਂ ਢੂੰਡ ਥਾਕੀ, ਕਿਸੇ ਨਾ ਮਿਲਿਓ ਮੇਰਾ ਪੀਰਾ ਪਿਆਰੇ। ਮੈਂ ਗਲੀ ਗਲੀ ਢੂੰਡਦੀ ਫਿਰਾਂ, ਹੋ ਮੈਂ ਗਲੀ ਗਲੀ ਢੂੰਡਦੀ ਫਿਰਾਂ, ਉਹ ਕਿਤੇ ਮਿਲ ਜਾ ਚੀਨੀ ਵਾਲੇ ਸਤਿਗੁਰੂ ਪਿਆਰੇ। ਮੈਂ ਗਲੀ ਗਲੀ ਢੂੰਡਦੀ ਫਿਰਾਂ। ਹੋ ਮੈਂ ਸਤਲੁਜ ਦੇ ਕਿਨਾਰੇ ਬੈਠਾ ਢੂੰਡਦਾ ਫਿਰਾਂ, ਕਿਤੇ ਮਿਲ ਜਾ ਇੱਕ ਵਾਰੀ, ਕਿਤੇ ਮਿਲ ਜਾ ਚੀਨੀ ਵਾਲੇ ਸਤਿਗੁਰੂ ਦਲੀਪ ਸਿੰਘ ਪਿਆਰੇ। ਮੈਂ ਸਤਲੁਜ ਦੇ ਕਿਨਾਰੇ ਗਲੀ ਗਲੀ ਢੂੰਡਦਾ ਫਿਰਾਂ। ਮੈਂ ਸਤਲੁਜ ਦੇ ਕਿਨਾਰੇ ਗਲੀ ਗਲੀ ਢੂੰਡਦਾ ਫਿਰਾਂ। ਧੰਨ ਸਤਿਗੁਰੂ ਦਲੀਪ ਸਿੰਘ, ਧੰਨ ਅਕਾਲ ਪੁਰਖ, ਸਤ ਕਰਤਾਰ, ਧੰਨ ਨਿਰੰਕਾਰ ਜੀ।